ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ ਜਸਵਿੰਦਰ ਜੀ। ਮਾਨਸਾ ਜਿਹੜੀ ਹੋਰ ਸੀਟ ਮੰਨਣ ਵਾਲੀ ਸੀਟ, ਤੁਸੀਂ ਅਕਾਲੀ ਦਲ ਦੇ ਗੜ੍ਹ ਦੇ ਵਿੱਚ ਆ ਕੇ ਐਡੀ ਵੱਡੀ ਸੀਟ ਹਾਸਲ ਕੀਤੀ ਹੈ ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਕਿਰਪਾ ਹੋਈ ਹੈ ਜੀ ਮਾਲਕ ਦੀ, ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ। ਮੇਰੇ ਤੇ ਭਰੋਸਾ ਕੀਤਾ ਗਾ ਪਾਰਟੀ ਨੇ। ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਯਕੀਨ ਮੇਰੇ ਤੇ ਭਰੋਸਾ, ਇੰਨਾ ਭਰੋਸਾ ਮੇਰੀ ਪਾਰਟੀ ਨੂੰ ਕਿ ਮੈਂ ਅਕਾਲੀ ਦਲ ਦੇ ਗੜ੍ਹ 'ਚ ਜਾ ਕੇ ਸੰਨ੍ਹ ਲਾ ਸਕਦਾ। ਤੇ ਅੱਗੋਂ ਕਿਰਪਾ ਹੋਈ ਆ ਉਹ ਲੋਕਾਂ ਦੀ, ਹਰ ਉਸ ਮਾਂ, ਹਰ ਉਸ ਭੈਣ, ਹਰ ਉਸ ਨੌਜਵਾਨ ਵੀਰ ਦਾ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਦਿਨ ਰਾਤ ਇੱਕ ਕਰਕੇ ਮੇਰੇ ਲਈ ਵੋਟਾਂ ਮੰਗੀਆਂ, ਦਿਨ ਰਾਤ ਇੱਕ ਕਰਤਾ। ਦੇਖੋ, ਅੱਜ ਜਿਹੜੀ ਇਹ 2700 ਦੀ ਲੀਡ ਆ ਅਕਾਲੀ ਦਲ ਦੇ ਗੜ੍ਹ 'ਚੋਂ, ਤੇ ਬਹੁਤ ਵੱਡੀ ਮੇਰੇ ਲਈ ਮੈਂ ਮੰਨਦਾ ਮਾਣ ਵਾਲੀ ਗੱਲ ਆ। ਇਹ ਪੋਸੀਬਲ ਤਾਂ ਹੋਇਆ, ਸੰਭਵ ਤਾਂ ਹੋਇਆ ਜੇ ਮੇਰੇ ਤੇ ਇੱਥੋਂ ਦੇ ਲੋਕਾਂ ਨੇ ਮੈਨੂੰ ਆਪਣਾ ਬੱਚਾ ਸਮਝ ਕੇ ਵੋਟ ਪਾਈ ਆ ਤੇ ਮੇਰੇ ਤੇ ਭਰੋਸਾ ਕੀਤਾ ਗਾ।
ਜੀ, ਤੇ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਲੋਕਾਂ ਦਾ, ਕਿਵੇਂ ਤੁਸੀਂ ਭਰੋਸਾ ਜਿੱਤਿਆ ਤੇ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਫਤਵਾ ਦਿੱਤਾ, ਬਹੁਤ ਵਧਾਈ ਦੇ ਪਾਤਰ ਹੋ, ਤੁਹਾਨੂੰ ਸਾਡੇ ਚੈਨਲ ਵੱਲੋਂ ਵੀ ਵਧਾਈਆਂ, ਤੇ ਹੋਰ ਕੀ ਕਹਿਣਾ ਚਾਹੋਗੇ?
ਬਸ ਜੀ, ਸ਼ੁਕਰੀਆ ਸਭ ਦਾ। ਦੇਖੋ, ਵਿਸ਼ਵਾਸ ਦੀ ਗੱਲ ਹੁੰਦੀ ਆ, ਸ਼ਾਇਦ ਲੋਕ ਪਿਆਰ ਕਰਦੇ ਨੇ, ਮੈਂ ਉਹਨਾਂ ਨਾਲ ਨਿਭਦਾਗਾ, ਆਪਣਾ ਬੱਚਾ ਸਮਝਦੇ ਨੇ ਤੇ ਮੈਂ ਵੀ ਪਰਿਵਾਰਕ ਤੌਰ ਤੇ ਰਿਸ਼ਤੇ ਬਣਾਏ ਨੇ, ਸਿਆਸੀ ਤੌਰ ਤੇ ਕਦੇ ਨਹੀਂ ਬਣਾਏ। ਇੱਥੇ ਆਏ ਸੀ, ਨਵਾਂ ਏਰੀਆ ਜ਼ਰੂਰ ਸੀਗਾ ਵੀ ਬੁਢਲਾਡਾ, ਪਰ ਲੋਕ ਤਾਂ ਆਪਣੇ ਸੀਗੇ, ਮਾਨਸਾ ਤੋਂ ਜਾਣਦੇ ਸੀ, ਰਿਸ਼ਤੇਦਾਰੀਆਂ ਸੀ। ਉਹਨਾਂ ਨੇ ਦੱਸਿਆ ਕਿ ਮੁੰਡੇ ਨੂੰ ਵੋਟ ਪਾਓ, ਖੜਨ ਵਾਲਾ ਗਾ, ਕੰਮ ਕਰਨ ਵਾਲਾ ਗਾ। ਤਾਂ ਉਹਨਾਂ ਲੋਕਾਂ ਨੇ ਯਕੀਨ ਕਰਦੇ ਹੋਏ, ਇੱਕ ਕਰੈਕਟਰ ਤੇ, ਇੱਕ ਕਿਰਦਾਰ ਤੇ ਭਰੋਸਾ ਕਰਦੇ ਹੋਏ ਮੇਰੇ ਤੇ ਭਰੋਸਾ ਕਰਕੇ ਮੈਨੂੰ ਜਿੱਤ ਦਵਾਈ ਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਅਕਾਲ ਪੁਰਖ ਅੱਗੇ, ਕਿ ਇੰਨੀ ਕੁ ਤਾਕਤ ਦੇਈਂ ਮੈਨੂੰ, ਇੰਨਾ ਕੁ ਹੌਸਲਾ ਦੇਈਂ ਕਿ ਮੈਂ ਉਹਨਾਂ ਦਾ ਭਰੋਸਾ ਰੱਖ ਸਕਾਂ ਤੇ ਉਹਨਾਂ ਦੇ ਮੈਂ ਭਵਿੱਖ ਦੇ ਵਿੱਚ ਉਹਨਾਂ ਦੇ ਬੱਚਿਆਂ ਲਈ, ਉਹ ਪਰਿਵਾਰਾਂ ਲਈ, ਉਹ ਨਗਰ ਲਈ, ਉਹ ਪਿੰਡਾਂ ਲਈ ਮੈਂ ਕੁਛ ਐਸਾ ਕਰਾਂ ਜਿਹੜੇ ਉਹ ਲੋਕ ਯਾਦ ਰੱਖਣ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਈ ਜੀ, ਹੁਣ ਤਾਂ ਇਹੀ ਆ ਵੀ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਕੰਮ ਕਰਾਂਗੇ, ਲੋਕਾਂ ਲਈ ਖੜਾਂਗੇ, ਨੌਜਵਾਨਾਂ ਲਈ ਵੀ ਖੜਾਂਗੇ, ਕੰਮ ਕਰਾਂਗੇ ਉਹਨਾਂ ਦੇ। ਸੱਚੇ ਪਾਤਸ਼ਾਹ, thank you.
ਇਹ ਸਨ ਜਸਪਿੰਦਰ ਚਹਿਲ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਜਿੰਨੇ ਵੀ ਸਾਡੇ ਵੀਡੀਓ ਦੇਖ ਰਹੇ ਨੇ, ਤਾਂ ਨੌਜਵਾਨਾਂ ਨੂੰ ਅੱਗੇ ਆਉਣ ਦੇ ਲਈ ਤੁਸੀਂ ਜ਼ਰੂਰ ਮੌਕਾ ਦਿਆ ਕਰੋ। ਕੈਮਰਾਮੈਨ ਅਮਨ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, ਬੁਢਲਾਡਾ। ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ ਜਸਵਿੰਦਰ ਜੀ। ਮਾਨਸਾ ਜਿਹੜੀ ਹੋਰ ਸੀਟ ਮੰਨਣ ਵਾਲੀ ਸੀਟ, ਤੁਸੀਂ ਅਕਾਲੀ ਦਲ ਦੇ ਗੜ੍ਹ ਦੇ ਵਿੱਚ ਆ ਕੇ ਐਡੀ ਵੱਡੀ ਸੀਟ ਹਾਸਲ ਕੀਤੀ ਹੈ ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਕਿਰਪਾ ਹੋਈ ਹੈ ਜੀ ਮਾਲਕ ਦੀ, ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ। ਮੇਰੇ ਤੇ ਭਰੋਸਾ ਕੀਤਾ ਗਾ ਪਾਰਟੀ ਨੇ। ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਯਕੀਨ ਮੇਰੇ ਤੇ ਭਰੋਸਾ, ਇੰਨਾ ਭਰੋਸਾ ਮੇਰੀ ਪਾਰਟੀ ਨੂੰ ਕਿ ਮੈਂ ਅਕਾਲੀ ਦਲ ਦੇ ਗੜ੍ਹ 'ਚ ਜਾ ਕੇ ਸੰਨ੍ਹ ਲਾ ਸਕਦਾ। ਤੇ ਅੱਗੋਂ ਕਿਰਪਾ ਹੋਈ ਆ ਉਹ ਲੋਕਾਂ ਦੀ, ਹਰ ਉਸ ਮਾਂ, ਹਰ ਉਸ ਭੈਣ, ਹਰ ਉਸ ਨੌਜਵਾਨ ਵੀਰ ਦਾ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਦਿਨ ਰਾਤ ਇੱਕ ਕਰਕੇ ਮੇਰੇ ਲਈ ਵੋਟਾਂ ਮੰਗੀਆਂ, ਦਿਨ ਰਾਤ ਇੱਕ ਕਰਤਾ। ਦੇਖੋ, ਅੱਜ ਜਿਹੜੀ ਇਹ 2700 ਦੀ ਲੀਡ ਆ ਅਕਾਲੀ ਦਲ ਦੇ ਗੜ੍ਹ 'ਚੋਂ, ਤੇ ਬਹੁਤ ਵੱਡੀ ਮੇਰੇ ਲਈ ਮੈਂ ਮੰਨਦਾ ਮਾਣ ਵਾਲੀ ਗੱਲ ਆ। ਇਹ ਪੋਸੀਬਲ ਤਾਂ ਹੋਇਆ, ਸੰਭਵ ਤਾਂ ਹੋਇਆ ਜੇ ਮੇਰੇ ਤੇ ਇੱਥੋਂ ਦੇ ਲੋਕਾਂ ਨੇ ਮੈਨੂੰ ਆਪਣਾ ਬੱਚਾ ਸਮਝ ਕੇ ਵੋਟ ਪਾਈ ਆ ਤੇ ਮੇਰੇ ਤੇ ਭਰੋਸਾ ਕੀਤਾ ਗਾ।
ਜੀ, ਤੇ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਲੋਕਾਂ ਦਾ, ਕਿਵੇਂ ਤੁਸੀਂ ਭਰੋਸਾ ਜਿੱਤਿਆ ਤੇ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਫਤਵਾ ਦਿੱਤਾ, ਬਹੁਤ ਵਧਾਈ ਦੇ ਪਾਤਰ ਹੋ, ਤੁਹਾਨੂੰ ਸਾਡੇ ਚੈਨਲ ਵੱਲੋਂ ਵੀ ਵਧਾਈਆਂ, ਤੇ ਹੋਰ ਕੀ ਕਹਿਣਾ ਚਾਹੋਗੇ?
ਬਸ ਜੀ, ਸ਼ੁਕਰੀਆ ਸਭ ਦਾ। ਦੇਖੋ, ਵਿਸ਼ਵਾਸ ਦੀ ਗੱਲ ਹੁੰਦੀ ਆ, ਸ਼ਾਇਦ ਲੋਕ ਪਿਆਰ ਕਰਦੇ ਨੇ, ਮੈਂ ਉਹਨਾਂ ਨਾਲ ਨਿਭਦਾਂਗਾ, ਆਪਣਾ ਬੱਚਾ ਸਮਝਦੇ ਨੇ ਤੇ ਮੈਂ ਵੀ ਪਰਿਵਾਰਕ ਤੌਰ ਤੇ ਰਿਸ਼ਤੇ ਬਣਾਏ ਨੇ, ਸਿਆਸੀ ਤੌਰ ਤੇ ਕਦੇ ਨਹੀਂ ਬਣਾਏ। ਇੱਥੇ ਆਈ ਸੀ, ਨਵਾਂ ਏਰੀਆ ਜ਼ਰੂਰ ਸੀਗਾ ਵੀ ਬੁਢਲਾਡਾ, ਪਰ ਲੋਕ ਤਾਂ ਆਪਣੇ ਸੀਗੇ, ਮਾਨਸਾ ਤੋਂ ਜਾਣਦੇ ਸੀ, ਰਿਸ਼ਤੇਦਾਰੀਆਂ ਸੀ। ਉਹਨਾਂ ਨੇ ਦੱਸਿਆ ਕਿ ਮੁੰਡੇ ਨੂੰ ਵੋਟ ਪਾਓ, ਖੜਨ ਵਾਲਾ ਗਾ, ਕੰਮ ਕਰਨ ਵਾਲਾ ਗਾ। ਤਾਂ ਉਹਨਾਂ ਲੋਕਾਂ ਨੇ ਯਕੀਨ ਕਰਦੇ ਹੋਏ, ਇੱਕ ਕਰੈਕਟਰ ਤੇ, ਇੱਕ ਕਿਰਦਾਰ ਤੇ ਭਰੋਸਾ ਕਰਦੇ ਹੋਏ ਮੇਰੇ ਤੇ ਭਰੋਸਾ ਕਰਕੇ ਮੈਨੂੰ ਜਿੱਤ ਦਵਾਈ ਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਅਕਾਲ ਪੁਰਖ ਅੱਗੇ, ਕਿ ਇੰਨੀ ਕੁ ਤਾਕਤ ਦੇਈਂ ਮੈਨੂੰ, ਇੰਨਾ ਕੁ ਹੌਸਲਾ ਦੇਈਂ ਕਿ ਮੈਂ ਉਹਨਾਂ ਦਾ ਭਰੋਸਾ ਰੱਖ ਸਕਾਂ ਤੇ ਉਹਨਾਂ ਦੇ ਮੈਂ ਭਵਿੱਖ ਦੇ ਵਿੱਚ ਉਹਨਾਂ ਦੇ ਬੱਚਿਆਂ ਲਈ, ਉਹ ਪਰਿਵਾਰਾਂ ਲਈ, ਉਹ ਨਗਰ ਲਈ, ਉਹ ਪਿੰਡਾਂ ਲਈ ਮੈਂ ਕੁਛ ਐਸਾ ਕਰਾਂ ਜਿਹੜੇ ਉਹ ਲੋਕ ਯਾਦ ਰੱਖਣ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਈ ਜੀ, ਹੁਣ ਤਾਂ ਇਹੀ ਆ ਵੀ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਕੰਮ ਕਰਾਂਗੇ, ਲੋਕਾਂ ਲਈ ਖੜਾਂਗੇ, ਨੌਜਵਾਨਾਂ ਲਈ ਵੀ ਖੜਾਂਗੇ, ਕੰਮ ਕਰਾਂਗੇ ਉਹਨਾਂ ਦੇ। ਸੱਚੇ ਪਾਤਸ਼ਾਹ, thank you.
ਇਹ ਸਨ ਜਸਪਿੰਦਰ ਚਹਿਲ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਜਿੰਨੇ ਵੀ ਸਾਡੇ ਵੀਡੀਓ ਦੇਖ ਰਹੇ ਨੇ, ਤਾਂ ਨੌਜਵਾਨਾਂ ਨੂੰ ਅੱਗੇ ਆਉਣ ਦੇ ਲਈ ਤੁਸੀਂ ਜ਼ਰੂਰ ਮੌਕਾ ਦਿਆ ਕਰੋ। ਕੈਮਰਾਮੈਨ ਅਮਨ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, ਬੁਢਲਾਡਾ। ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ ਜਸਵਿੰਦਰ ਜੀ। ਮਾਨਸਾ ਜਿਹੜੀ ਹੋਰ ਸੀਟ ਮੰਨਣ ਵਾਲੀ ਸੀਟ, ਤੁਸੀਂ ਅਕਾਲੀ ਦਲ ਦੇ ਗੜ੍ਹ ਦੇ ਵਿੱਚ ਆ ਕੇ ਐਡੀ ਵੱਡੀ ਸੀਟ ਹਾਸਲ ਕੀਤੀ ਹੈ ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਕਿਰਪਾ ਹੋਈ ਹੈ ਜੀ ਮਾਲਕ ਦੀ, ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ, ਮੇਰੇ ਤੇ ਭਰੋਸਾ ਕੀਤਾ ਗਾ ਪਾਰਟੀ ਨੇ। ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਯਕੀਨ ਜਤਾ, ਮੇਰੇ ਤੇ ਭਰੋਸਾ, ਇੰਨਾ ਭਰੋਸਾ ਮੇਰੀ ਪਾਰਟੀ ਨੂੰ ਕਿ ਮੈਂ ਅਕਾਲੀ ਦਲ ਦੇ ਗੜ੍ਹ 'ਚ ਜਾ ਕੇ ਸੰਨ੍ਹ ਲਾ ਸਕਦਾ। ਤੇ ਅੱਗੋਂ ਕਿਰਪਾ ਹੋਈ ਆ ਉਹ ਲੋਕਾਂ ਦੀ, ਹਰ ਉਸ ਮਾਂ, ਹਰ ਉਸ ਭੈਣ, ਹਰ ਉਸ ਨੌਜਵਾਨ ਵੀਰ ਦਾ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਦਿਨ ਰਾਤ ਇੱਕ ਕਰਕੇ ਮੇਰੇ ਲਈ ਵੋਟਾਂ ਮੰਗੀਆਂ, ਦਿਨ ਰਾਤ ਇੱਕ ਕਰਤਾ। ਦੇਖੋ, ਅੱਜ ਜਿਹੜੀ ਇਹ 2700 ਦੀ ਲੀਡ ਆ ਅਕਾਲੀ ਦਲ ਦੇ ਗੜ੍ਹ 'ਚੋਂ, ਤੇ ਬਹੁਤ ਵੱਡੀ ਮੇਰੇ ਲਈ ਮੈਂ ਮੰਨਦਾ ਮਾਣ ਵਾਲੀ ਗੱਲ ਆ। ਇਹ ਪੋਸੀਬਲ ਤਾਂ ਹੋਇਆ, ਸੰਭਵ ਤਾਂ ਹੋਇਆ ਜੇ ਮੇਰੇ ਤੇ ਇੱਥੋਂ ਦੇ ਲੋਕਾਂ ਨੇ ਮੈਨੂੰ ਆਪਣਾ ਬੱਚਾ ਸਮਝ ਕੇ ਵੋਟ ਪਾਈ ਆ ਤੇ ਮੇਰੇ ਤੇ ਭਰੋਸਾ ਕੀਤਾ ਗਾ।
ਜੀ, ਤੇ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਲੋਕਾਂ ਦਾ ਕਿਵੇਂ ਤੁਸੀਂ ਭਰੋਸਾ ਜਿੱਤਿਆ ਤੇ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਫਤਵਾ ਦਿੱਤਾ ਹੈ, ਬਹੁਤ ਵਧਾਈ ਦੇ ਪਾਤਰ ਹੋ, ਤੁਹਾਨੂੰ ਸਾਡੇ ਚੈਨਲ ਵੱਲੋਂ ਵੀ ਵਧਾਈਆਂ, ਤੇ ਕੀ ਹੋਰ ਕੀ ਕਹਿਣਾ ਚਾਹੋਗੇ?
ਬਾਈ ਜੀ, ਸ਼ੁਕਰੀਆ ਸਭ ਦਾ। ਦੇਖੋ, ਵਿਸ਼ਵਾਸ ਦੀ ਗੱਲ ਹੁੰਦੀ ਆ, ਸ਼ਾਇਦ ਲੋਕ ਪਿਆਰ ਕਰਦੇ ਨੇ, ਮੈਂ ਉਹਨਾਂ ਨਾਲ ਨਿਭਦਾਂਗਾ, ਆਪਣਾ ਬੱਚਾ ਸਮਝਦੇ ਨੇ ਤੇ ਮੈਂ ਵੀ ਪਰਿਵਾਰਕ ਤੌਰ ਤੇ ਰਿਸ਼ਤੇ ਬਣਾਏ ਨੇ, ਸਿਆਸੀ ਤੌਰ ਤੇ ਕਦੇ ਨਹੀਂ ਬਣਾਏ। ਇੱਥੇ ਆਈ ਸੀ, ਨਵਾਂ ਏਰੀਆ ਜ਼ਰੂਰ ਸੀਗਾ ਵੀ ਬੁਢਲਾਡਾ, ਪਰ ਲੋਕ ਤਾਂ ਆਪਣੇ ਸੀਗੇ, ਮਾਨਸਾ ਤੋਂ ਜਾਣਦੇ ਸੀ, ਰਿਸ਼ਤੇਦਾਰੀਆਂ ਸੀ। ਉਹਨਾਂ ਨੇ ਦੱਸਿਆ ਕਿ ਮੁੰਡੇ ਨੂੰ ਵੋਟ ਪਾਓ, ਖੜਨ ਵਾਲਾ ਗਾ, ਕੰਮ ਕਰਨ ਵਾਲਾ ਗਾ। ਤਾਂ ਉਹਨਾਂ ਲੋਕਾਂ ਨੇ ਯਕੀਨ ਕਰਦੇ ਹੋਏ, ਇੱਕ ਕਰੈਕਟਰ ਤੇ, ਇੱਕ ਕਿਰਦਾਰ ਤੇ ਭਰੋਸਾ ਕਰਦੇ ਹੋਏ ਮੇਰੇ ਤੇ ਭਰੋਸਾ ਕਰਕੇ ਮੈਨੂੰ ਜਿੱਤ ਦਵਾਈ ਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਅਕਾਲ ਪੁਰਖ ਅੱਗੇ, ਕਿ ਇੰਨੀ ਕੁ ਤਾਕਤ ਦੇਈਂ ਮੈਨੂੰ, ਇੰਨਾ ਕੁ ਹੌਸਲਾ ਦੇਈਂ ਕਿ ਮੈਂ ਉਹਨਾਂ ਦਾ ਭਰੋਸਾ ਰੱਖ ਸਕਾਂ ਤੇ ਉਹਨਾਂ ਦੇ ਮੈਂ ਭਵਿੱਖ ਦੇ ਵਿੱਚ ਉਹਨਾਂ ਦੇ ਬੱਚਿਆਂ ਲਈ, ਉਹ ਪਰਿਵਾਰਾਂ ਲਈ, ਉਹ ਨਗਰ ਲਈ, ਉਹ ਪਿੰਡਾਂ ਲਈ ਮੈਂ ਕੁਛ ਐਸਾ ਕਰਾਂ ਜਿਹੜੇ ਉਹ ਲੋਕ ਯਾਦ ਰੱਖਣ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਈ ਜੀ, ਹੁਣ ਤਾਂ ਇਹੀ ਆ ਵੀ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਕੰਮ ਕਰਾਂਗੇ, ਲੋਕਾਂ ਲਈ ਖੜਾਂਗੇ, ਨੌਜਵਾਨਾਂ ਲਈ ਵੀ ਖੜਾਂਗੇ, ਕੰਮ ਕਰਾਂਗੇ ਉਹਨਾਂ ਦੇ। ਸੱਚੇ ਪਾਤਸ਼ਾਹ, thank you.
ਇਹ ਸਨ ਜਸਪਿੰਦਰ ਚਹਿਲ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਜਿੰਨੇ ਵੀ ਸਾਡੇ ਵੀਡੀਓ ਦੇਖ ਰਹੇ ਨੇ, ਤਾਂ ਨੌਜਵਾਨਾਂ ਨੂੰ ਅੱਗੇ ਆਉਣ ਦੇ ਲਈ ਤੁਸੀਂ ਜ਼ਰੂਰ ਮੌਕਾ ਦਿਆ ਕਰੋ। ਕੈਮਰਾਮੈਨ ਅਮਨ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, ਬੁਢਲਾਡਾ।
ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ ਜਸਵਿੰਦਰ ਜੀ। ਮਾਨਸਾ ਜਿਹੜੀ ਹੋਰ ਸੀਟ ਮੰਨਣ ਵਾਲੀ ਸੀਟ, ਤੁਸੀਂ ਅਕਾਲੀ ਦਲ ਦੇ ਗੜ੍ਹ ਦੇ ਵਿੱਚ ਆ ਕੇ ਐਡੀ ਵੱਡੀ ਸੀਟ ਹਾਸਲ ਕੀਤੀ ਹੈ ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਕਿਰਪਾ ਹੋਈ ਹੈ ਜੀ ਮਾਲਕ ਦੀ, ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ, ਮੇਰੇ ਤੇ ਭਰੋਸਾ ਕੀਤਾ ਗਾ ਪਾਰਟੀ ਨੇ। ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਯਕੀਨ ਜਤਾ, ਮੇਰੇ ਤੇ ਭਰੋਸਾ, ਇੰਨਾ ਭਰੋਸਾ ਮੇਰੀ ਪਾਰਟੀ ਨੂੰ ਕਿ ਮੈਂ ਅਕਾਲੀ ਦਲ ਦੇ ਗੜ੍ਹ 'ਚ ਜਾ ਕੇ ਸੰਨ੍ਹ ਲਾ ਸਕਦਾ। ਤੇ ਅੱਗੋਂ ਕਿਰਪਾ ਹੋਈ ਆ ਉਹ ਲੋਕਾਂ ਦੀ, ਹਰ ਉਸ ਮਾਂ, ਹਰ ਉਸ ਭੈਣ, ਹਰ ਉਸ ਨੌਜਵਾਨ ਵੀਰ ਦਾ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਦਿਨ ਰਾਤ ਇੱਕ ਕਰਕੇ ਮੇਰੇ ਲਈ ਵੋਟਾਂ ਮੰਗੀਆਂ, ਦਿਨ ਰਾਤ ਇੱਕ ਕਰਤਾ। ਦੇਖੋ, ਅੱਜ ਜਿਹੜੀ ਇਹ 2700 ਦੀ ਲੀਡ ਆ ਅਕਾਲੀ ਦਲ ਦੇ ਗੜ੍ਹ 'ਚੋਂ, ਤੇ ਬਹੁਤ ਵੱਡੀ ਮੇਰੇ ਲਈ ਮੈਂ ਮੰਨਦਾ ਮਾਣ ਵਾਲੀ ਗੱਲ ਆ। ਇਹ ਪੋਸੀਬਲ ਤਾਂ ਹੋਇਆ, ਸੰਭਵ ਤਾਂ ਹੋਇਆ ਜੇ ਮੇਰੇ ਤੇ ਇੱਥੋਂ ਦੇ ਲੋਕਾਂ ਨੇ ਮੈਨੂੰ ਆਪਣਾ ਬੱਚਾ ਸਮਝ ਕੇ ਵੋਟ ਪਾਈ ਆ ਤੇ ਮੇਰੇ ਤੇ ਭਰੋਸਾ ਕੀਤਾ ਗਾ।
ਜੀ, ਤੇ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਲੋਕਾਂ ਦਾ ਕਿਵੇਂ ਤੁਸੀਂ ਭਰੋਸਾ ਜਿੱਤਿਆ ਤੇ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਫਤਵਾ ਦਿੱਤਾ ਹੈ, ਬਹੁਤ ਵਧਾਈ ਦੇ ਪਾਤਰ ਹੋ, ਤੁਹਾਨੂੰ ਸਾਡੇ ਚੈਨਲ ਵੱਲੋਂ ਵੀ ਵਧਾਈਆਂ, ਤੇ ਕੀ ਹੋਰ ਕੀ ਕਹਿਣਾ ਚਾਹੋਗੇ?
ਬਸ ਜੀ, ਸ਼ੁਕਰੀਆ ਸਭ ਦਾ। ਦੇਖੋ, ਵਿਸ਼ਵਾਸ ਦੀ ਗੱਲ ਹੁੰਦੀ ਆ, ਸ਼ਾਇਦ ਲੋਕ ਪਿਆਰ ਕਰਦੇ ਨੇ, ਮੈਂ ਉਹਨਾਂ ਨਾਲ ਨਿਭਦਾਗਾ, ਆਪਣਾ ਬੱਚਾ ਸਮਝਦੇ ਨੇ ਤੇ ਮੈਂ ਵੀ ਪਰਿਵਾਰਕ ਤੌਰ ਤੇ ਰਿਸ਼ਤੇ ਬਣਾਏ ਨੇ, ਸਿਆਸੀ ਤੌਰ ਤੇ ਕਦੇ ਨਹੀਂ ਬਣਾਏ। ਇੱਥੇ ਆਈ ਸੀ, ਨਵਾਂ ਏਰੀਆ ਜ਼ਰੂਰ ਸੀਗਾ ਵੀ ਬੁਢਲਾਡਾ, ਪਰ ਲੋਕ ਤਾਂ ਆਪਣੇ ਸੀਗੇ, ਮਾਨਸਾ ਤੋਂ ਜਾਣਦੇ ਸੀ, ਰਿਸ਼ਤੇਦਾਰੀਆਂ ਸੀ, ਉਹਨਾਂ ਨੇ ਦੱਸਿਆ ਕਿ ਮੁੰਡੇ ਨੂੰ ਵੋਟ ਪਾਓ, ਖੜਨ ਵਾਲਾ ਗਾ, ਕੰਮ ਕਰਨ ਵਾਲਾ ਗਾ। ਤਾਂ ਉਹਨਾਂ ਲੋਕਾਂ ਨੇ ਯਕੀਨ ਕਰਦੇ ਹੋਏ, ਇੱਕ ਕਰੈਕਟਰ ਤੇ, ਇੱਕ ਕਿਰਦਾਰ ਤੇ ਭਰੋਸਾ ਕਰਦੇ ਹੋਏ ਮੇਰੇ ਤੇ ਭਰੋਸਾ ਕਰਕੇ ਮੈਨੂੰ ਜਿੱਤ ਦਵਾਈ ਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਅਕਾਲ ਪੁਰਖ ਅੱਗੇ, ਕਿ ਇੰਨੀ ਕੁ ਤਾਕਤ ਦੇਈਂ ਮੈਨੂੰ, ਇੰਨਾ ਕੁ ਹੌਸਲਾ ਦੇਈਂ ਕਿ ਮੈਂ ਉਹਨਾਂ ਦਾ ਭਰੋਸਾ ਰੱਖ ਸਕਾਂ ਤੇ ਉਹਨਾਂ ਦੇ ਮੈਂ ਭਵਿੱਖ ਦੇ ਵਿੱਚ ਉਹਨਾਂ ਦੇ ਬੱਚਿਆਂ ਲਈ, ਉਹ ਪਰਿਵਾਰਾਂ ਲਈ, ਉਹ ਨਗਰ ਲਈ, ਉਹ ਪਿੰਡਾਂ ਲਈ ਮੈਂ ਕੁਛ ਐਸਾ ਕਰਾਂ ਜਿਹੜੇ ਉਹ ਲੋਕ ਯਾਦ ਰੱਖਣ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਈ ਜੀ, ਹੁਣ ਤਾਂ ਇਹੀ ਆ ਵੀ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਕੰਮ ਕਰਾਂਗੇ, ਲੋਕਾਂ ਲਈ ਖੜਾਂਗੇ, ਨੌਜਵਾਨਾਂ ਲਈ ਵੀ ਖੜਾਂਗੇ, ਕੰਮ ਕਰਾਂਗੇ ਉਹਨਾਂ ਦੇ। ਸੱਚੇ ਪਾਤਸ਼ਾਹ, thank you.
ਇਹ ਸਨ ਜਸਪਿੰਦਰ ਚਹਿਲ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਜਿੰਨੇ ਵੀ ਸਾਡੇ ਵੀਡੀਓ ਦੇਖ ਰਹੇ ਨੇ, ਤਾਂ ਨੌਜਵਾਨਾਂ ਨੂੰ ਅੱਗੇ ਆਉਣ ਦੇ ਲਈ ਤੁਸੀਂ ਜ਼ਰੂਰ ਮੌਕਾ ਦਿਆ ਕਰੋ। ਕੈਮਰਾਮੈਨ ਅਮਨ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, ਬੁਢਲਾਡਾ।